ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਡਰਾਈਵਰ ਜਿਹੜਾ ਬੰਦਾ ਨਾ, ਸਭ ਤੋਂ ਪਹਿਲਾਂ ਰੱਬ ਦਾ ਨਾਮ ਲੈਂਦਾ। ਰੱਬ ਦਾ ਨਾਮ ਲੈ ਕੇ ਆਪਣੇ ਪੀਰਾਂ ਫਕੀਰਾਂ ਨੂੰ, ਦੇਵੀ ਦੇਵਤਿਆਂ ਨੂੰ ਧਿਆਉਂਦਾ, ਜਿਵੇਂ ਕਿ ਮਸਤਾਂ ਦਾ ਨਾਂ ਨਾਂ ਲੈ, ਆਪਣੇ ਗੁਰੂਆਂ ਪੀਰਾਂ ਦਾ ਨਾਂ ਲੈ, ਉਹਨਾਂ ਨੂੰ ਧਿਆ ਕੇ ਫੇਰ ਚੱਲਦਾ। ਫਿਰ ਅੱਗੇ ਕੀ ਹੁੰਦਾ ਕਿ ਡਰਾਈਵਰ ਦੀ ਅੱਖ ਜਿਹੜੀ ਆ, ਇਹ ਬਾਜ ਵਰਗੀ ਆ ਤੇ ਨਿਮਰਤਾ ਇਹਨਾਂ ਦੀ ਸਾਧ ਵਰਗੀ ਆ, ਕਿਉਂਕਿ ਇਹ ਆਪਣੀ ਜਾਨ ਤੋਂ ਪਹਿਲਾਂ ਅਗਲੇ ਨੂੰ ਬਚਾਉਂਦੇ ਆ। ਕੁਦਰਤੀ ਕੋਈ, ਚਲੋ ਰੱਬ ਨਾ ਕਰੇ, ਕੋਈ ਗੱਲਬਾਤ ਹੋ ਜਾ, ਉਹ ਕਹਿ ਨਹੀਂ ਸਕਦੇ, ਕਿਉਂਕਿ ਰੋਡ ਦਾ ਮਸਲਾ ਵਾ, ਟ੍ਰੈਫਿਕ ਦਾ ਮਸਲਾ। ਇਸ ਕਰਕੇ ਜਾਣੀ ਇਹਨਾਂ ਦੀ ਜਿਹੜੀ ਨਿਮਰਤਾ ਉਹ ਸਾਧ ਵਰਗੀ ਆ। ਜੇ ਕੋਈ ਇਹਨਾਂ ਨੂੰ ਮਿਲ ਵੀ ਜਾਵੇ ਸਾਧ ਫਕੀਰ ਜਾਂ ਕੋਈ ਮੰਗਣ ਵਾਲਾ, ਉਹਨਾਂ ਨੂੰ ਚਾਹ ਤੋਂ ਬਗੈਰ ਹੀ ਜਾਣ ਨਹੀਂ ਦਿੰਦੇ। ਇੰਨੀ ਇਹਨਾਂ 'ਚ ਸਹਿਣ ਸ਼ਕਤੀ ਜਾਂ ਆਪਣਾ ਇਹ ਹਰ ਇਨਸਾਨ ਨੂੰ ਰੱਬ ਦਾ ਰੂਪ ਸਮਝਦੇ ਆ, ਕਿਉਂਕਿ ਇਹਨਾਂ ਨੇ ਰੋਡ ਤੇ ਚੱਲਣਾ, ਹਰ ਇੱਕ ਦੇ ਉੱਤੇ ਇਹਨਾਂ ਨੂੰ ਲੋੜ ਪੈਂਦੀ ਆ। ਸੋ ਇਸੇ ਕਰਕੇ ਕਿਹਾ ਜਾਂਦਾ ਵਾ, ਇਹ ਦੋ ਨਿਸ਼ਾਨੀਆਂ ਡਰਾਈਵਰ ਦੇ ਵਿੱਚ ਹੋਣਗੀਆਂ: ਅੱਖ ਬਾਜ ਵਰਗੀ, ਨਿਮਰਤਾ ਸਾਧ ਵਰਗੀ। ਇਹਨਾਂ ਨੂੰ ਕੋਈ ਮਾੜਾ ਚੰਗਾ ਕਹਿ ਵੀ ਦੇਵੇ, ਪਰ ਇਹ ਕਿਸੇ ਨੂੰ ਛੇਤੀ ਕਿਤੇ ਮਾੜਾ ਨਹੀਂ ਕਹਿੰਦੇ। ਇਸੇ ਕਰਕੇ ਕਿਹਾ ਕਿ ਡਰਾਈਵਰ ਇੱਕ ਰੱਬ ਦਾ ਰੂਪ ਹੈ, ਕਿਉਂ ਕਿ ਇਹਨਾਂ ਨੇ ਇੱਥੋਂ ਉੱਥੇ, ਉੱਥੋਂ ਉੱਥੇ, ਹਰ ਇੱਕ ਦੀ ਗੱਲ ਸੁਣਨੀ ਆ, ਹਰ ਇੱਕ ਦਾ ਮਾਲ ਪਹੁੰਚਾਉਣਾ ਤੇ ਹਰ ਇੱਕ ਦੀ ਗੱਲ ਸੁਣ ਕੇ ਫੇਰ ਚੱਲਣਾ। ਦੋਸਤੋ, ਸਾਰੇ ਬੰਦੇ ਨਿਮਰਤਾ ਆਪਣੇ ਸਾਧ ਵਰਗੀ ਰੱਖਿਆ ਕਰੋ ਤਾਂ ਕਿ ਸਾਨੂੰ ਲੋਕ ਚੰਗਾ ਕਹਿਣ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਵੀਡੀਓ ਚੰਗੀ ਹੋਵੇ ਤਾਂ ਦੱਬ ਕੇ ਸ਼ੇਅਰ ਕਰਿਆ ਕਰੋ, ਲਾਈਕ ਵੀ ਕਰਿਆ ਕਰੋ। ਤੁਹਾਡਾ ਧੰਨਵਾਦ। ਤੁਹਾਡਾ ਆਪਣਾ ਵੀਰ ਮਿਸਟਰ Ram lubhya ਜੀ ਸਹੋਤਾ। ਠੀਕ ਹੈ, ਧੰਨਵਾਦ।